ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ। ਹੋਰ ਚੈਨਲ ਨੂੰ ਕਰ ਲਿਆ ਹੋਊਗਾ Subscribe ਤੁਸੀਂ, ਅਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਚੈਨਲ ਨੂੰ ਕਰ ਲਓ Subscribe ਅਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਅਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਤੇ ਹੁਣ ਅੱਗੇ ਨਾਲੋਂ ਆਪਣੀ ਚੈਨਲ ਦੀ ਰੀਚ ਜੀ ਡਾਊਨ ਪੈ ਗਈ ਆ, ਪਤਾ ਨਹੀਂ ਕੀ ਗੱਲ ਆ। ਅਤੇ ਵੀਡੀਓ ਨੂੰ ਅੱਗੇ ਸ਼ੇਅਰ ਸ਼ੂਰ ਕਰ ਦਿਆ ਕਰੋ, ਤੁਹਾਡੀ ਸਪੋਰਟ ਦੇ ਨਾਲ ਹੀ ਚੈਨਲ ਅੱਗੇ ਚੱਲਦਾ ਅਤੇ ਅੱਗੇ ਵੀ ਤੁਹਾਡੀ ਸਪੋਰਟ ਦੇ ਨਾਲ ਹੀ ਚੈਨਲ ਚੱਲਣਾ ਹੈਗਾ। ਅਤੇ ਅੱਜ ਆਪਾਂ ਥੋੜ੍ਹੀਆਂ ਜਿਹੀਆਂ, ਅੱਜ ਆਪਾਂ ਕੋਈ ਆਪਾਂ ਵਲੋਗ ਨਹੀਂ ਆ ਇਹ, ਅਤੇ ਉਹ ਕਰ ਕਰ ਲਈਏ ਥੋੜ੍ਹੀਆਂ ਜਿਹੀਆਂ ਆਪਾਂ ਗੱਲਾਂ ਬਾਤਾਂ ਅੱਜ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜ਼ਿੰਦਗੀ 'ਚ ਸਭ ਤੋਂ ਔਖੀ ਚੀਜ਼ ਕਿਹੜੀ ਆ। ਔਖੀ ਚੀਜ਼ ਹੈਗੀ ਹੈਗੀ ਪੈਸਾ ਕਮਾਉਣਾ, ਜ਼ਿੰਦਗੀ 'ਚ ਕਾਮਯਾਬ ਹੋਣਾ। ਪੈਸਾ ਕਮਾਉਣਾ ਜਿਹੜਾ ਉਹ ਸਾਰਿਆਂ ਨਾਲੋਂ ਵੱਧ ਔਖਾ। ਅਤੇ ਜਿਹੜੇ ਬੰਦੇ ਕਹਿੰਦੇ ਹੁੰਦੇ ਆ ਵੀ ਪੈਸਾ ਹੱਥਾਂ ਦੀ ਮੈਲ ਆ, ਉਹ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਮੰਗ ਕੇ ਖਾਣਾ, ਮੇਰੇ ਵਰਗਿਆਂ ਨੇ, ਠੀਕ ਆ, ਘਰੋਂ ਘਰਦਿਆਂ ਦੇ ਸਿਰ 'ਤੇ। ਅਤੇ ਜਿਹੜਾ ਬੰਦਾ ਕਮਾਉਂਦਾ ਉਹਨੂੰ ਪੁੱਛ ਕੇ ਦੇਖਿਓ ਕਦੇ ਵੀ ਇਹ ਹੱਥਾਂ ਦੀ ਮੈਲ ਆ ਕਿ ਖੂਨ ਪਸੀਨੇ ਦੀ ਕਮਾਈ ਆ। ਪੈਸਾ ਕਮਾਉਣਾ ਜਿਹੜਾ ਉਹ ਸਾਰਿਆਂ ਨਾਲੋਂ ਵੱਧ ਔਖਾ। ਗੱਲਾਂ ਮਾਰਨੀਆਂ ਬਹੁਤ ਸੌਖੀਆਂ, ਗੱਲਾਂ ਮਾਰਨੀਆਂ ਮੇਰੇ ਵਾਂਗੂ ਫੋਨ ਫੜ ਕੇ ਗੱਲਾਂ ਮਾਰਨੀਆਂ ਜਿਹੜੀਆਂ ਉਹ ਬਹੁਤ ਸੌਖੀਆਂ, ਅਤੇ ਮੋੜਾਂ 'ਤੇ ਬੈਠ ਕੇ ਵੀ ਗੱਲਾਂ ਮਾਰਨੀਆਂ ਬਾਹਲੀਆਂ ਸੌਖੀਆਂ। ਪੈਸਾ ਕਮਾਉਣਾ ਸਾਰਿਆਂ ਨਾਲੋਂ ਵੱਧ ਔਖਾ। ਅਤੇ ਹੋਰ ਪੈਸਾ ਕਮਾਉਣਾ ਤਾਂ ਔਖਾ ਵੀ ਜਿਹੜਾ ਬੰਦਾ ਹੁੰਦਾ ਗਾ ਕਬੀਲਦਾਰ, ਉਹਨੂੰ ਤਾਂ ਕੋਈ ਨਾ ਕੋਈ ਭੰਨ ਤੋੜ ਕਰਨੀ ਪੈਣੀ ਹੈ ਹਰ ਰੋਜ਼, ਫਿਰ ਜਾ ਕੇ ਕਿਤੇ ਗੱਲ ਬਣਦੀ ਹੈ, ਘਰ ਚੱਲਦਾ। ਅਤੇ ਕਾ ਦੂਜੀ ਗੱਲ ਆ ਗਈ ਕਾਮਯਾਬ ਹੋਣਾ ਵੀ ਬੜਾ ਔਖਾ। ਸਭ ਤੋਂ ਪਹਿਲਾਂ ਪੜ੍ਹਾਈ ਕਰਨੀ ਪੈਂਦੀ ਹੈ, ਕਈ ਵਾਰੀ ਪੜ੍ਹਾਈ ਕੀਤੀ ਵੀ ਐਵੇਂ ਜਾਂਦੀ ਹੈ। ਅਤੇ ਜਿਵੇਂ ਬਾਰਾਂ ਸਾਲ ਪਹਿਲੀ ਤੋਂ ਲੈ ਕੇ ਪਲੱਸ ਟੂ ਤੱਕ ਹੋ ਗਏ, ਉਦੋਂ ਬਾਅਦ ਕੋਈ ਬੀ ਏ ਕਰਦਾ, ਕੋਈ ਐਮ ਏ ਕਰਦਾ, ਪਰ ਜ਼ਿਆਦਾਤਰ ਬੰਦਿਆਂ ਦੇ ਪੜ੍ਹਾਈ ਜਿਹੜੀ ਆ ਉਹ ਕੰਮ ਨਹੀਂ ਆਉਂਦੀ, ਕੋਈ ਨਾ ਕੋਈ ਅੱਡ ਹੀ ਕੰਮ ਕਰਨਾ ਪੈਂਦਾ। ਕਿਉਂਕਿ ਜਿਹੜਾ ਆਪਣਾ ਜਿਹੜੀ ਆਪਣੀ ਪੜ੍ਹਾਈ ਦਾ ਸਿਸਟਮ ਆ ਉਹ ਪੈਸਾ ਕਮਾਉਣਾ ਨਹੀਂ ਸਿਖਾਉਂਦਾ, ਉਹ ਇਕੱਲੇ ਬਸ ਕਾਗਜ਼ ਦੇ ਟੁਕੜੇ ਦਿੰਦਾ ਹੈਗਾ, ਸਰਟੀਫਿਕੇਟ ਦਿੰਦਾ ਇਕੱਲੇ ਕਾਗਜ਼ ਦੇ, ਜਿਨ੍ਹਾਂ ਦਾ ਕੋਈ ਫਾਇਦਾ ਨਹੀਂ, ਜਿਨ੍ਹਾਂ 'ਚ ਜਿਨ੍ਹਾਂ ਦੇ ਉੱਤੇ ਐਂ ਵੀ ਨਹੀਂ ਲਿਖਿਆ ਹੁੰਦਾ ਵੀ ਪੰਜ ਹਜ਼ਾਰ ਰੁਪਈਆ ਵੀ ਕਿਵੇਂ ਕਮਾਉਣਾ। ਤਾਂ ਫੋਨ ਫੜ, ਤੀਜੀ ਗੱਲ ਆ ਗਈ ਫੋਨ ਫੜ ਕੇ ਗੱਲਾਂ ਮਾਰਨੀਆਂ। ਇਹ ਤੁਹਾਨੂੰ ਵੀ ਪਤਾ ਵੀ ਇਹ ਤੋਂ ਤਾਂ ਚੱਲ ਪੈਸੇ ਆਉਂਦੇ ਆ, ਫਿਰ ਕੀ ਹੋ ਗਿਆ ਜੇ ਆਪਾਂ ਨੂੰ ਨਹੀਂ ਆਉਂਦੇ, ਊਂ ਤਾਂ ਪੈਸੇ ਆਉਂਦੇ ਆ ਇਹਦੇ ਤੋਂ। ਅਤੇ ਜੇ ਤੁਹਾਡੀ ਸਪੋਰਟ ਰਹੀ ਤਾਂ ਆਪਾਂ ਨੂੰ ਵੀ ਆਉਣ ਲੱਗ ਜਾਣਗੇ। ਚੱਲ ਰਿਹਾ ਆਪਣਾ ਵੀ ਪ੍ਰੋਸੈਸ ਹੌਲੀ ਹੌਲੀ, ਡੇ ਬਾਏ ਡੇ ਜਿਹੜਾ ਉਹ ਚੈਨਲ ਅੱਗੇ ਵੱਲ ਵੱਧ ਰਿਹਾ। ਅਤੇ ਇਹ ਮੇਰੇ ਦਿਮਾਗ 'ਚ ਆਈ ਗੱਲ, ਮੈਂ ਕਿਹਾ ਇਹ ਗੱਲ ਕਰੀਏ ਅੱਜ ਆਪਾਂ। ਅੱਗੇ ਵਲੋਗ ਤਾਂ ਚਲੋ ਨਿੱਤ ਹੀ ਪਾਉਂਦੇ ਹਾਂ, ਅੱਗੇ ਵੀ ਪਾਉਂਦੇ ਰਹਾਂਗੇ। ਅਤੇ ਕੁਛ ਨਾ ਕੁਛ ਆਪਾਂ ਵਿੱਚ ਜਿਹੜੀਆਂ ਉਹ ਚੰਗੀਆਂ ਗੱਲਾਂ ਵੀ ਦੱਸਿਆ ਕਰਾਂਗੇ, ਕੋਈ ਸੁਣੇ ਭਾਵੇਂ ਦੀ ਨਾ ਸੁਣੇ, ਅਤੇ ਆਪਾਂ ਚੰਗੀਆਂ ਗੱਲਾਂ ਜ਼ਰੂਰ ਦੱਸਿਆ ਕਰਾਂਗੇ। ਅਤੇ ਬਾਕੀ ਆਪਣੇ ਘਰ ਦਾ ਕੰਮ ਚੱਲ ਰਿਹਾ। ਅਤੇ ਅੱਜ ਮਿਸਤਰੀ ਆਇਆ ਸੀਗਾ, ਅਤੇ ਮੈਂ ਤਾਂ ਗਿਆ ਹੋਇਆ ਸੀ ਕਾਲਜ, ਮਗਰੋਂ ਮਿਸਤਰੀ ਆਇਆ ਸੀ। ਅਤੇ ਅੱਜ ਦਸ ਗਿਆਰਾਂ ਦਿਨ ਹੋ ਗਏ ਲੈਂਟਰ ਪਾਏ ਨੂੰ, ਅਤੇ ਮਿਸਤਰੀਆਂ ਦਾ ਚਾਰ ਪੰਜ ਦਿਨਾਂ ਨੂੰ ਹੋਰ ਖੋਲ੍ਹ ਦਿਆਂਗੇ। ਉਦੋਂ ਬਾਅਦ ਪਾਈਪਾਂ ਪੂਪਾਂ ਪਾ ਕੇ ਆਪਾਂ ਅਤੇ ਰੈਡੀ ਕਰਕੇ ਰੱਖ ਦਿਆਂਗੇ। ਉਹ ਮਿਸਤਰੀ ਦਾ ਕੰਮ ਹੋਰ ਪਾਸੇ ਚੱਲੀ ਜਾਂਦਾ ਆਪਣੇ ਪਿੰਡ ਹੀ, ਦੋ ਕੋਠੀਆਂ ਦਾ, ਉਹਦੀਆਂ ਨਿਉਆਂ ਭਰ ਕੇ ਮਿਸਤਰੀ ਨੇ ਆ ਜਾਣਾ, ਫਿਰ ਕੰਮ ਖਿੱਚ ਦੇਣਗੇ। ਅਤੇ ਪਲਾਸਟਰ ਦਾ ਕੰਮ ਪੰਦਰਾਂ ਵੀਹ ਦਿਨਾਂ 'ਚ ਨਿਬੜ ਜਾਊਗਾ। ਉਦੋਂ ਬਾਅਦ ਕੰਮ ਰਹਿ ਜਾਊਗਾ ਪੱਥਰ ਦਾ। ਪੱਥਰ ਦਾ ਵੀ ਆਪਣੇ ਇੱਥੇ ਬਈਏ ਆ ਜਿਹੜੇ ਉਹ ਕੋਠੀ 'ਚ ਲਾਈ ਜਾਂਦੇ ਆ, ਉਹਨਾਂ ਤੋਂ ਹੀ ਆਪਾਂ ਲਵਾਉਣਾ। ਅਤੇ ਹੋਰ ਸੁਣਾਓ ਫਿਰ, ਕਿਵੇਂ ਚੱਲਦੀ ਹੈ ਜ਼ਿੰਦਗੀ? ਅਤੇ ਪ ਇੱਕ ਗੱਲ ਦੱਸੋ ਵੀ ਪੱਥਰ ਕਿੱਥੋਂ ਲਿਆਈਏ ਆਪਾਂ? ਪੱਥਰ ਨਹੀਂ, ਉਹ ਟਾਇਲ, ਟਾਇਲ ਕਿੱਥੋਂ ਲਿਆਈਏ? ਕਿੱਥੇ ਕਿੱਥੇ ਟਾਇਲ ਦੇ ਜਿਹੜੇ ਮਸ਼ਹੂਰ ਉਹ ਆ, ਵਿੱਚ ਮਾਨਸਾ ਵੀ ਆ ਕਹਿੰਦੇ, ਜੈਤੋ ਤੋਂ ਵੀ ਮਿਲ ਜਾਂਦੀ ਆ ਅਤੇ ਭੁੱਚੋ ਤੋਂ ਵੀ ਮਿਲਦੀ ਆ। ਤੁਸੀਂ ਦੱਸੋ ਵੀ ਕਿੱਥੋਂ ਲਿਆਈਏ, ਜੇ ਕਿਸੇ ਨੂੰ ਪਤਾ ਹੋਵੇ, ਸਸਤੀ ਵੀ ਹੋਵੇ ਅਤੇ ਵਧੀਆ ਵੀ ਹੋਵੇ। ਮੇਨ ਗੱਲ ਘੱਟ ਪੈਸੇ ਜਿੱਥੋਂ ਹਿਸਾਬ ਜਿਹੇ 'ਚ ਮਿਲ ਜੇ ਉਹ ਹੋਵੇ। ਔਰ ਇਮਲੀ ਆਪਾਂ ਇੱਕ ਵਾਰੀ ਮਾਰਤੀ ਸੀਗੀ ਅਤੇ ਕੁਛ ਨਾ ਕੁਛ ਅੱਗੇ ਨਾਲ ਤਾਂ ਫਰਕ ਪਿਆ ਗਿਆ ਵੈਸੇ। ਬਾਕੀ ਹੁਣ ਸੂਆ ਆ ਗਿਆ ਅਤੇ ਟੂਟੀ ਦਾ ਪਾਣੀ ਵੀ ਡੇਲੀ ਵਾਂਗੂ ਆਉਣ ਲੱਗ ਜੂਗਾ ਅਤੇ ਉਹ ਆਪਾਂ ਮਾਰਿਆ ਕਰਾਂਗੇ। ਉਹਦੇ ਨਾਲ ਵੈਸੇ ਹੀ ਖਤਮ ਹੋ ਜਾਣਾ, ਜਦੋਂ ਬਾਹਰ ਨਿਕਲ ਗਏ ਸੋਰਾ ਅਤੇ ਖਤਮ ਹੋ ਜਾਣਾ ਗਾ। ਬਸ ਆਈਂ ਆਪਾਂ ਹੁਣ ਇਹ ਤਾਂ ਚਲੋ ਆਪਣੇ ਵਲੋਗ ਸੀਗੀ, ਆਪਾਂ ਘਰ ਪਾਉਣ ਦੇ ਕਰਕੇ ਅਤੇ ਆਪਾਂ ਬਾਹਰ ਅੰਦਰ ਨਹੀਂ ਜਾ ਸਕਦੇ ਸੀ।
ਘਰੇ ਬਿਜ਼ੀ ਸੀਗੇ। ਅਤੇ ਜਦੋਂ ਘਰੇ ਮਿਸਤਰੀ ਲੱਗਿਆ ਹੋਵੇ ਫਿਰ ਤੁਹਾਨੂੰ ਪਤਾ ਹੀ ਆ ਵੀ ਘਰੇ ਕੰਮ ਕਾਰ ਹੁੰਦੇ ਆ। ਅਤੇ ਬਾਕੀ ਆਪਣਾ ਜੇ ਤਾਂ ਕੋਲੇ ਲੱਗਿਆ ਹੋਵੇ ਮਿਸਤਰੀ, ਫਿਰ ਤਾਂ ਚਾਹ ਚੂਹ ਕੋਲੇ ਵੀ ਫੜਾ ਦਿੰਦੇ ਆ। ਬਾਕੀ ਮੇਰੀ ਡਿਊਟੀ ਚਾਹ ਫੜਾਉਣ 'ਤੇ ਹੁੰਦੀ ਸੀਗੀ, ਕਿਉਂਕਿ ਉੱਧਰ ਆਪਣਾ ਘਰ ਪਿੰਡ 'ਚ ਸੀ ਪਿੰਡ 'ਚ ਸੀਗਾ, ਉਹ ਇੱਥੋਂ ਕਿਲੋ ਕੁ ਮੀਟਰ ਦੂਰ ਆ। ਫਿਰ ਉੱਥੇ ਵਾਰੀ ਵਾਰੀ ਗੇੜੇ ਲੱਗਦੇ ਸੀਗੇ। ਅਤੇ ਬਾਕੀ ਹੁਣ ਆਪਾਂ ਬ- ਬਾਹਰ ਦੀ ਵੀਡੀਓ ਬਣਾਇਆ ਕਰਾਂਗੇ। ਬਸ ਮੈਂ ਤਾਂ ਇਹੀ ਕਹਿੰਦਾ ਵੀ ਚੈਨਲ ਨੂੰ ਕਰੋ ਸਬਸਕ੍ਰਾਈਬ, ਦੱਬ ਕੇ ਐਨ ਖਿੱਚ ਕੇ ਰੱਖਿਆ ਕਰੋ ਕੰਮ ਨੂੰ। ਅਤੇ ਬਾਕੀ ਜਿਹੜੀ ਕੱਲ੍ਹ ਵੀ ਇੱਕ ਗੱਲ ਹੋਈ ਸੀਗੀ ਸਕ੍ਰਿਪਟਡ ਵੀਡੀਓ ਵਾਲੀ, ਉਹ ਵੀ ਮੈਂ ਲਿਖਣੀਆਂ ਸ਼ੁਰੂ ਕਰਦਾ, ਹਜੇ ਟਾਈਮ ਜਿਹਾ ਨਹੀਂ ਲੱਗਦਾ। ਅਤੇ ਕਹਾਣੀ ਕਹੂਣੀ ਆਪਾਂ ਕੋਈ ਲਿਖਣੀ ਸ਼ੁਰੂ ਕਰ ਦਿਆਂਗੇ ਜਿਹਦੇ 'ਤੇ ਇੱਕ ਵਧੀਆ ਮੈਸੇਜ ਹੋਇਆ ਕਰੂਗਾ। ਵੀਡੀਓ ਛੋਟੀ ਹੋਇਆ ਕਰੂ, ਪੰਜ ਸੱਤ ਮਿੰਟਾਂ ਦੀ ਵੀਡੀਓ ਹੋਇਆ ਕਰੂਗੀ, ਵੀ ਦੇਖਣੀ ਵੀ ਜਾਂ ਵੀ ਇੱਕ ਤਾਂ ਹਰ ਇੱਕ ਬੰਦਾ ਦੇਖ ਲੇ ਅਤੇ ਇੱਕ ਮੈਸੇਜ ਵੀ ਮਿਲੇ। ਅਤੇ ਉਹ ਵੀ ਆਪਾਂ ਕਹਾਣੀ ਜਿਹੜੀ ਉਹ ਕੋਈ ਕਹਾਣੀਆਂ ਉਹ ਲਿਖਣੀਆਂ ਆਪਾਂ ਸਟਾਰਟ ਕਰ ਦਿਆਂਗੇ। ਅਤੇ ਬਾਕੀ ਇਹੀ ਆਪਣੀਆਂ ਅੱਜ ਦੀਆਂ ਗੱਲਾਂ ਸੀਗੀਆਂ। ਮੈਂ ਕਿਹਾ ਵਲੋਗ ਤਾਂ ਆਪਾਂ ਨਿੱਤ ਹੀ ਬਣਾਉਣੇ ਆ, ਅਤੇ ਕੋਈ ਅੱਜ ਆਪਣੇ ਜਿਹੜੇ ਸਬਸਕ੍ਰਾਈਬਰ ਆ ਉਹਨਾਂ ਨਾਲ ਚਾਰ ਪ ਦੋ ਚਾਰ ਕੋਈ ਗੱਲਾਂ ਕਰੀਏ। ਅਤੇ ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਲੱਗੀ ਵਧੀਆ, ਜੇ ਵਾਕਈ ਗੱਲਾਂ ਸੱਚੀਆਂ ਲੱਗੀਆਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਆ ਕਰੋ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।